ਜੀ ਸਰ ਆਪਣਾ ਨਾਮ ਤਾਂ ਆਪਣੀ ਸੰਸਥਾ ਸਰ ਮੈਂ ਮਦਨ لال ਸ਼ਰਮਾ ਸ਼ਿਵ ਭੋਲੇ ਸੇਵਾ ਮੰਡਲ ਅੰਮ੍ਰਿਤਸਰ ਤੋਂ ਸਰ ਸਾਡਾ ਲਗਭਗ 20 ਸਾਲ ਤੋਂ ਲੰਗਰ ਜਾ ਰਿਹਾ ਜੀ ਜਨਨ ਧਨ ਚੋਰ ਦੇ ਵਿੱਚ ਲੱਗਦਾ ਹੈ ਤੇ ਤਕਰੀਬਨ 9 ਅਗਸਤ ਨੂੰ ਇੱਥੋਂ ਲੰਗਰ ਗਿਆ ਸੀ ਸਾਡੀਆਂ ਦੋ ਤਿੰਨ ਟੀਮਾਂ ਵੰਡ-ਵੰਡ ਕੇ ਜਾਂਦੀਆਂ ਹਨ ਤਕਰੀਬਨ 2-300 ਮੈਂਬਰ ਹੈਗਾ ਜੀ ਤੇ 9 ਅਗਸਤ ਨੂੰ ਜਿਹੜੀ ਟੀਮ ਗਈ ਸੀ ਤਕਰੀਬਨ 15 ਅਗਸਤ ਨੂੰ ਆ ਗਈ ਸੀ ਉਸ ਤੋਂ ਬਾਅਦ ਫਿਰ ਉੱਥੇ ਲੰਗਰ ਲੱਗਾ ਰਿਹਾ لیکن تقریبا 20 تاریخ ਤੋਂ ਬਾਅਦ ਉੱਥੇ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਤਰਾਸ ਦੀ ਬਹੁਤ ਆਈ ਹੈ ਮਣੀ ਮਹੇਸ਼ ਦੇ ਵਿੱਚ ਸੜਕਾਂ ਵੀ ਬਹਿ ਗਈਆਂ ہیں ਪੁਲ ਟੁੱਟ ਗਏ ਹੈ ਔਰ تقریبا ਜਿਹੜਾ ਤੁਹਾਡਾ ਟੈਲੀਫੋਨ ਸਿਸਟਮ ਹੈ ਬਿਲਕੁਲ ਬੰਦ ਹੋ ਗਿਆ ਜਿੰਨੇ ਵੀ ਮੈਂਬਰ ਉੱਥੇ ਫਸੇ ਨੇ ਉਹਨਾਂ ਦੇ ਪਰਿਵਾਰ ਪਿੱਛੇ ਕਾਫੀ ਪਰੇਸ਼ਾਨ ਨੇ ਔਰ تقریبا ਜਿਹੜਾ ਉੱਥੇ ਲੰਗਰ ਵੀ ਗਿਆ ਸੀ ਇੱਥੋਂ ਤੱਕ ਕਿ ਸਾਰੀ ਚੀਜ਼ਾਂ ਉੱਥੇ ਐਜ਼ ਇਟ ਇਜ਼ ਅਸੀਂ ਛੱਡ ਕੇ ਆ ਗਏ ਸਾਡੇ ਬੰਦੇ ਇਸ ਟਾਈਮ ਉਤਰੋ ਦਨ ਛੋੜ ਤੋਂ ਵਾਪਸ ਆ ਕੇ ਹਰਸਰ ਫਸੇ ਹੋਏ ਨੇ ਕੱਲ ਦੁਪਹਿਰ ਵੇਲੇ ਇੱਕ ਓਨਲੀ ਐਸਐਮਐਸ ਆਇਆ ਸੀ ਕਿ ਅਸੀਂ ਸੇਫ ਆ ਲੇਕਿਨ ਸਾਨੂੰ ਕਿਸੇ ਤਰ੍ਹਾਂ ਦੀ ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਮਿਲ ਰਹੀ ਔਰ ਅਸੀਂ ਆਪਣੇ ਅਮ੍ਰਿਤਸਰ ਦੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਉੱਥੋਂ ਦੇ ਪ੍ਰਸ਼ਾਸਨ ਨਾਲ ਲਿੰਕ ਬਣਾ ਕੇ ਉਹਨਾਂ ਨਾਲ ਗੱਲਬਾਤ ਕਰਕੇ ਸਾਡੇ ਜਿਹੜੇ ਸੇਵਾ ਦੇ ਸਦਸੇ ਨੇ ਸੇਵਾਦਲਦੇ ਉਹਨਾਂ ਨੂੰ ਸਹਾਇਤਾ ਦਿੱਤੀ ਜਾਵੇ ਉੱਥੇ ਖਾ ਇੱਥੋਂ ਤੱਕ ਹੀ ਉੱਥੋਂ ਇਸ ਟਾਈਮ ਖਾਣ ਪੀਣ ਦਾ ਵੀ ਕੋਈ ਸਿਸਟਮ ਨਹੀਂ ਹੈਗਾ ਸੜਕਾਂ ਦੇ ਗਾਇਬ ਹੀ ਗਿਓ ਤਾਂ ਤੁਸੀਂ ਰੂਟੀਨ 'ਚ ਟੀਵੀ 'ਚ ਵੀ ਵੇਖਦੇ ਪਏ ਹੋ ਸੜਕ ਹੋਏਗੀ ਤੇ ਉਹ ਅਮ੍ਰਿਤਸਰ ਆਣਗੇ ਠੀਕ ਹੈ ਉਹ ਕੱਲ ਪਤਾ ਨਹੀਂ ਉਹਨਾਂ ਵਿਚਾਰੇ ਨੇ ਕਿੱਥੋਂ ਐਸਐਮਐਸ ਕੋਈ ਟਾਵਰ ਥੋੜੇ ਬੋਤੇ ਆਏ ਉਹਨਾਂ ਦੇ ਐਸਐਮਐਸ ਤੱਕ ਨਹੀਂ ਇੰਨੇ ਦਿਨਾਂ ਚਾਇਆ 24 ਤਰੀਕ ਤੋਂ ਬਾਅਦ ਤਕਰੀਬਨ ਕਟਆਫ ਸੀ ਸਭ ਕੁਝ ਅਰ ਹੁਣ ਧਨਛੋੜ ਆਏ ਨੇ ਤੇ ਉਸ ਤੋਂ ਅੱਗੇ ਹੱਲੇ ਕੱਲ ਦਾ ਐਸਐਮਐਸ ਆਇਆ ਉਸ ਤੋਂ ਬਾਅਦ ਕੋਈ ਪਤਾ ਨਹੀਂ ਕੋਈ ਕਿੱਥੇ ਰਗਿਆ ਨਹੀਂ ਤੇ ਅਸੀਂ ਮੈਂਬਰ ਆਫ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਜੀ ਨੂੰ ਵੀ ਕੱਲ ਚਿੱਠੀ ਦੇਾਂਗੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਜੀ ਨੂੰ ਵੀ ਦੇਵਾਂਗੇ ਔਰ ਸਾਡੇ ਭਾਜਪੀ ਦੇ ਰਾਸ਼ਟਰੀ ਅਧਿਖ ਸ਼੍ਰੀ ਤਰਨੁਜ ਕੁਕ ਜੀ ਨੂੰ ਵੀ ਚਿੱਠੀ ਦੇਵਾਂਗੇ ਤਾਂ ਕਿ ਸਾਰੇ ਉੱਥੇ ਕੋਈ ਨਾ ਕੋਈ ਕੰਟੈਕਟ ਕਰਨ ਸਾਡੇ ਜਿੰਨੇ ਸਾਡੇ ਸੇਵਾ ਸੇਵਾ ਮੰਡਲ ਦੇ ਸਦਸਿਆ ਨੇ ਠੀਕ ਠਾਕ ਘਰ ਪਹੁੰਚਣ ਉਹਨਾਂ ਦੇ ਘਰਦਿਆਂ ਨੂੰ ਸੁੱਖ ਸ਼ਾਂਤੀ ਮਿਲੇ ਸਾਡੀ ਸੰਸਾ ਦੇ ਓਨਲੀ 70 ਬੰਦੇ ਐ ਲੇਕਿਨ ਅੰਮ੍ਰਿਤਸਰ ਦੇ ਮੈਂ ਦੇਖਿਆ ਜਵਾਂ ਲੱਗੇ ਛਾਗੇ ਦੇ ਘਟੂ ਘਟ ਪੰਜ ਤੋਂ 10 ਹਜ਼ਾਰ ਬੰਦਾ ਉੱਥੇ ਫਸਿਆ ਹੋਇਆ ਕਿ ਮੇਰਾ ਖਿਆਲ ਹੈ ਹਰ ਸਾਲ 50000 ਤੋਂ 1 ਲੱਖ ਬੰਦਾ ਉਥੇ ਮੱਥਾ ਟੇਕਣ ਜਾਂਦਾ ਹੈ ਮੱਥਾ ਟੇਕਣ ਬਹੁਤ ਬੰਦੇ ਜਾਂਦੇ ਆ ਲੇਕਿਨ ਲੰਗਰ ਲਗਾਉਣ ਵਾਲੀਆਂ ਸੰਸਥਾਵਾਂ ਥੋੜੀਆਂ ਨਹੀਂ ਆ ਬਹੁਤ ਕੀ ਆ ਔਰ ਜਿਹੜੀ ਸੰਗਤ ਗਈ ਹੈ ਕਿਸੇ ਨੂੰ ਹਾਲੇ ਕਿ ਆਰਮੀ ਜਾਂ ਕੋਈ ਕਿਸੇ ਦੀ ਕੋਈ ਸਹਾਇਤਾ ਲੇ ਕਿਤੇ ਨਹੀਂ ਮਿਲਦੀ ਪਈ ਉਥੇ ਤੇ ਸਾਡੀ ਤੇ ਸਾਰਿਆਂ ਕੀ ਇਹੋ ਹੀ ਮੰਗ ਹੈ ਕਿ ਸਾਡੇ ਸਾਡੇ ਜਾਂ ਹੋਰ ਵੀ ਜਿੰਨੀਆਂ ਸੰਸਥਾਵਾਂ ਦੇ ਮੈਂਬਰ ਨੇ ਸਾਰਿਆਂ ਨੂੰ ਸੁਰੱਖਿਤ ਕੰਟੈਕਟ ਕਰਕੇ ਉਹਨਾਂ ਦੇ ਘਰ ਪਹੁੰਚਾਇਆ ਜਾਵੇ ਸਾਡੀ ਸਰਕਾਰ ਤੇ ਪ੍ਰਸ਼ਾਸਨ ਅੱਗੇ ਇਹੋ ਹੀ ਮੰਗ ਹੈ ਬੋਲ ਸ਼ੰਕਰ ਭਗਵਾਨ ਕੀ ਜੈ ਇਹਨਾਂ ਦੇ ਇੱਕ ਅਧਿਕਾਰੀ ਪ੍ਰਸ਼ਨ ਹੁੰਦਾ ਹੈ ਪ੍ਰੈਸ ਕਾਨਫਰੈਂਸ ਅਡਿਸ਼ੀਪ ਬੋਲੇ ਸੇਵਾ ਮੰਡਲ ਵੱਲੋਂ ਕਾਨਫਰੈਂਸ ਆ ਜੇ ਸਾਡਾ ਮਨੀ ਮੇਸ਼ ਲੰਦਰ ਲੱਗਦਾ ਤਨ ਸ਼ੋਰ ਤੇ ਉਹਦੇ ਵਿੱਚ ਬੰਦੇ ਸਾਡੇ ਬਹੁਤ ਜ਼ਿਆਦਾ ਤਦਾਰ ਤੇ ਫਸ ਗਏ ਨੇ 70 70 80 ਬੰਦੇ ਜਿਹਦੇ ਵਿੱਚ ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰ ਰਹੇ ਆ ਕਿ ਸਾਡੇ ਜੋ ਜਿਹੜੇ ਬੰਦੇ ਉੱਥੇ ਫਸੇ ਨੇ ਹਰਸਰ ਦੇ ਵਿੱਚ ਉਹਨਾਂ ਨੂੰ ਲਿਆਇਆ ਜਾਏ ਉਹਨਾਂ ਦੇ ਘਰ ਬਚਾਇਆ ਜਾਏ ਤਾਂ ਕਿ ਉਹਨਾਂ ਦੇ ਸਿਰ ਤੇ ਤੁਸੀਂ ਲੰਗਰ ਲਾ ਦਿਓ ਔਰ ਕਦੋਂ ਦੇ ਫਸੇ ਆ। ਇੱਕ ਗਏ ਆ। ਅਸੀਂ 9 ਤਰੀਕ ਦੇ ਗਏ ਆ ਜੀ। 9 ਤਰੀਕ ਦੇ ਗਏ ਆ ਤੇ 23 24 ਨੂੰ ਹਾਲਾਤ ਉੱਥੇ ਜ਼ਿਆਦਾ ਖਰਾਬ ਹੋ ਗਏ ਨੇ। ਅਸੀਂ 20 ਸਾਲ ਤੋਂ ਉੱਥੇ ਲੰਗਰ ਲਗਾ ਰਹੇ ਆ। ਜੇ ਬੋਲੇ ਸੇਵਾ ਮੰਡਲ ਸਾਡੀ ਸੰਸਥਾ ਦਾ ਨਾਮ ਹੈ। ਤੇ ਉੱਥੇ ਸੇਵਾ ਕਰੀਦੀ ਆ। ਤੇ ਉਥੇ ਬੰਦੇ ਗਏ ਨੇ ਫਸ ਤੇ ਇਹਨਾਂ ਦੇ 10000 ਬੰਦੇ ਕਿੱਥੇ ਫਸੇ ਨੇ ਬੰਦੇ ਤਨਛੋਈ ਫਸੇ ਸੀ ਉਥੋਂ ਥੱਲੇ ਆ ਗਏ ਨੇ ਹਰਸਰ ਤੇ ਹਰਸਰ ਦੇ ਵਿੱਚ ਹੁਣ ਬੰਦੇ ਗਏ ਨੇ ਆਨ ਜਾਣ ਦਾ ਆਨ ਜਾਣ ਦਾ ਸਾਧਨ ਕੋਈ ਨਹੀਂ ਹੈਗਾ ਸੜਕ ਤੇ ਲੱਗ ਜਾ ਵੀ ਬੰਦੇ ਫਸ ਚੁੱਕੇ ਨੇ ਜਾਂ ਤੁਹਾਨੂੰ ਕਾਲ ਤੇ ਗੱਲ ਵੀ ਕਿਦੋਂ ਹੋਈ ਕਾਲ ਤੇ ਗੱਲ ਨਹੀਂ ਹੋਈ ਮਤਲਬ ਇਹ ਕੈਸਾ ਮਸਾਏ ਨੇ ਕਿ ਉਹਨਾਂ ਚ ਉਹਨਾਂ ਨੇ ਦੱਸਿਆ ਕਿ ਇਹ ਹੀ ਹਰਸਰ ਆ ਗਏ ਆ ਅਗੋ ਆਨ ਜਾਣ ਦਾ ਕੋਈ ਸਾਧਨ ਨਹੀਂ ਖਾਣ ਪੀਣ ਦਾ ਕੋਈ ਸਾਧਨ ਨਹੀਂ ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਆ ਕਿ ਸਾਡੇ ਉਹ ਬੰਦੇ ਇੱਥੇ ਬਚਾਏ ਜਾਣ ਅੰਮ੍ਰitsar ਤਾਂਕਿ ਉਹਨਾਂ ਦੇ ਹੌਸਲੇ ਨਾ ਟੁੱਟਣ ਅਗਲੇ ਸਾਲ ਫੇਰ ਉਹ ਮਤਲ ਲੰਗਰ ਲੰਗ ਕੋਈ ਸਹਾਇਤਾ ਪਹੁੰਚੀ ਉਹਨਾਂ ਵੱਲੋਂ ਸਰਕਾਰੀ ਮਾਧਿਅਮ ਸਰਕਾਰ ਵੱਲੋਂ ਕੋਈ ਮਦਦ ਸਹਾਇਤਾ ਨਹੀਂ ਪਹੁੰਚੀ ਮਾਝਾ ਸਰਕਾਰ ਵੱਲੋਂ ਕੋਈ ਮਦਦ ਨਹੀਂ ਕੀਤੀ ਜਾਂਦੀ ਨਹੀਂ ਕੋਈ ਮਦਦ ਨਹੀਂ ਕੀਤੀ ਪ੍ਰਸ਼ਾਸਨ ਦਾ ਵੀ ਬੰਦਾ ਆਇਆ ਹੋਵੇ ਪ੍ਰਸ਼ਾਸਨ ਦਾ ਵੀ ਕੋਈ ਬੰਦਾ ਨਹੀਂ ਆਇਆ ਕਿ ਸੜਕ ਮਾਰਗ ਜਿਹੜਾ ਹੈ ਉਹ ਟੁੱਟ ਗਿਆ ਹੈ ਜਿਸ ਕਰਕੇ ਨਹੀਂ ਉਹ ਆ پا ਰਹੇ ਆ ਨਹੀਂ ਆ ਰਹੇ ਜੀ ਕੋਈ ਆਣਾ ਜਾ ਆਵਾਜਾਈ ਦੇ ਸਾਧਨ ਸਾਰੇ ਬੰਦ ਹੋ ਗਏ। ਹਰਸਰ ਤੋਂ ਹਰਸਰ ਤੋਂ ਜਿਤਨਾ ਚੰਬਾ ਤੱਕ ਦੀ ਬੱਸਾਂ ਵਗੈਰਾ ਜਿਹੜੀਆਂ ਚੱਲਦੀਆਂ ਨੇ ਉਹ ਸਭ ਕੁਝ ਬੰਦ ਆ ਜੀ। ਈਵਨ THEN ਕੇ ਮੋਟਰਸਾਈਕਲ ਵੀ ਨਹੀਂ ਚੱਲਦੇ ਜਿੱਥੇ। ਰਾਈਟ ਟਾਈਮ ਆਪਣੇ ਪ੍ਰਸ਼ਾਸਨ ਨੂੰ ਕਿ ਅੰਮ੍ਰਿਤਸਰ ਦੇ ਕੀ ਉਹਨਾਂ ਨਾਲ ਕੰਟੈਕਟ ਕੀਤਾ ਜਾਵੇ? ਨਹੀਂ ਉਹਨਾਂ ਨੂੰ ਅਸੀਂ ਲੈਟਰ ਲੱਗੇ ਜਾਂਦੇ ਹਾਂ ਨੂੰ ਅਸੀਂ ਡੀਸੀ ਸਾਹਿਬ ਹੋਰਾਂ ਨੂੰ ਤੇ ਆਪਣੇ ਤਰਨਚੋਗੋਹਰਾਂ ਨੂੰ ਇਹ ਲੈਟਰ ਕੱਢਣ ਲੱਗੇ ਆ ਕਿ ਮਤਲਬ ਸਾਡੇ ਜਿਹੜੇ ਬੰਦੇ ਨੇ ਉਹਨਾਂ ਨੂੰ ਮੋਤੀ ਸਾਹਿਬ ਨੂੰ ਜਿਹੜੇ ਉਹ ਜਲਾ ਸਾਹਿਬ ਨੇ ਇਹ ਸਾਡੇ ਬੰਦੇ ਸੁਰੱਖਿਅਤ ਸਥਾਨ ਤੇ ਪਹੁੰਚਾਏ ਜਾਂ ਸਰ ਲਾਸਟ ਵਾਰੀ ਗੱਲ ਕਿਦੋਂ ਹੋਈ ਉਹਦਾ ਲਾਸਟ ਮੈਸੇਜ ਕਦੋਂ ਆਇਆ ਸੀ ਲਾਸਟ ਵਾਰ ਕੱਲ ਹੋਇਆ ਜੀ 10 ਵਜੇ ਸਵੇਰੇ 10 ਵਜੇ ਕਿੰਨੇ ਕਿੰਨੇ ਬੰਦੇ ਉਹਨਾਂ ਨੇ ਦੱਸਿਆ ਫਸੇ ਕਿੰਨੇ ਕਿੰਨੇ ਅੰਮ੍ਰਿਤਸਰ ਦੇ 5-6000 ਬੰਦਾ ਫਸਿਆ ਜੀ ਸ਼ਰਧਾਲੂ ਵੀ ਕਈ ਫਸੇ ਹਾਂ ਸ਼ਰਧਾਲੂ ਵੀ ਕਈ ਫਸੇ ਨੇ ਸਾਡੇ ਆਪਣੀ ਟੀਮ ਦੇ ਬੰਦੇ 70 ਦੇ ਕਰੀਬ ਫਸੇ ਹੋਏ ਨੇ ਉਹਨੇ ਵਾਕ ਵਾਕ ਜਲੀਆਂ ਤੋਂ ਵੀ ਆਉਂਦੇ ਆ ਲੰਗਰ ਲਗਾਉਣ ਦੇ ਲਈ ਜਿਤਨਾ ਮੁਕਸਤ ਤੋਂ ਵੀ ਆਉਂਦੇ ਗੁਰਦਾਸਪੁਰ ਤੋਂ ਆਉਂਦੇ ਆ ਹਾਂ ਉਹਨਾਂ ਦੇ ਵੀ ਫਸੇ ਹੋਣਗੇ ਜੀ ਬੰਦੇ ਪਰਿਵਾਰ ਨਾਲ ਕੋਈ ਕੰਟੈਕਟ ਹੋਇਆ ਜਿਹੜੇ ਉੱਥੇ ਬੰਦੇ ਫਸੇ ਉਹਨਾਂ ਦੇ ਪਰਿਵਾਰ ਵਾਲਿਆਂ ਨਾਲ ਕੋਈ ਗੱਲਬਾਤ ਹੋਈਏ ਕੁਝ ਹੋਈਏ ਨਹੀਂ ਜੀ ਕਿਸੇ ਨਾਲ ਕੋਈ ਗੱਲ ਕਰ ਟੈਲੀਫੋਨ ਸੇਵਾਵਾਂ ਸਾਰੀਆਂ ਬੰਦ ਪਈਆਂ ਐਸ ਪਿੱਛੇ ਕੋਈ ਸੰਪਰਕ ਨਹੀਂ ਕਿਸੇ ਨਾਲ ਹਾਲੇ ਤੱਕ ਕੱਲ ਤੋਂ ਬਾਅਦ ਕੋਈ ਸੰਪਰਕ ਨਹੀਂ ਹੋਇਆ ਕੋਈ ਸੰਪਰਕ ਨਹੀਂ ਹੋਇਆ